ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਦੀਪਗੜ੍ਹ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਬਾਈ ਕੋਲ ਤੋਕੜ ਗੱਭਣ ਗਾਂ ਵਿਕਾਊ ਹੈ ਜੀ ਤੇ ਦੋ ਹੈਗੀਆਂ ਕੱਟੀਆਂ, ਠੀਕ ਹੈ ਜੀ। ਕੱਦ ਕੁੱਦ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਵੀਰੇ।
ਨਾਮ?
ਨਾਮ ਸਤਨਾਮ ਸਿੰਘ ਵੀਰੇ।
ਪਿੰਡ?
ਦੀਪਗੜ੍ਹ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਬਰਨਾਲਾ ਪੈਂਦਾ ਬਾਈ।
ਹਾਂਜੀ ਵੀ ਗਾਂ ਦੀ ਜਾਣਕਾਰੀ ਦਿਓ।
ਗਾਂ ਵੀਰੇ 4 ਮਹੀਨੇ ਦੀ ਗੱਭਣ ਹੈਗੀ।
ਹਾਂਜੀ।
ਪਹਿਲਾ ਸੂਆ ਸੂਈ ਹੈ, ਹੁਣ ਦੂਜੇ ਵਾਸਤੇ 4 ਮਹੀਨੇ ਦੀ ਗੱਭਣ ਹੈ।
ਠੀਕ ਹੈ ਜੀ।
ਹਾਂਜੀ, 12 ਲੀਟਰ ਦੁੱਧ ਹੈ ਇਹਦੇ ਥੱਲੇ ਇਸ ਟਾਈਮ।
ਤੇ ਦੁੱਧ? ਹਾਂਜੀ।
ਜਾਣੀ ਕੁਛ ਘੱਟ ਗਈ ਆਪਣੇ ਕੋਲ ਆ ਕੇ, ਉੱਪਰ ਜਿਹਾ ਕਰ ਗਈ।
ਠੀਕ ਹੈ ਜੀ।
ਹਾਂ, ਵੈੜ ਬਥੇਰੀ ਸੀਲ ਠੰਡੀ ਵਾਲਾ ਕੋਈ ਐਨ ਨਹੀਂ।
ਠੀਕ ਹੈ ਜੀ, ਠੀਕ ਹੈ ਜੀ। ਲਓ ਜੀ, ਤੇ ਰੇਟ ਭਰਾ?
ਰੇਟ ਫੋਨ ਤੇ ਕਰਾਂਗੇ ਬਾਈ।
ਠੀਕ ਹੈ ਜੀ। ਹਾਂਜੀ ਬਾਈ ਜੀ, ਝੋਟੀ ਦੀ ਜਾਣਕਾਰੀ ਦਿਓ ਜੀ।
ਇਹ ਝੋਟੀ ਹੈਗੀ ਜੀ ਵੀਰੇ 2.25 ਸਾਲ ਦੀ।
ਹਾਂਜੀ।
ਤੇ ਇਹ ਵੀ ਮਨੋਂ ਵੜਨ ਦੇ ਕਾਬਲ ਹੀ ਹੈ।
ਹਾਂਜੀ।
ਹਾਂਜੀ।
ਠੀਕ ਹੈ ਜੀ।
ਤੇ ਇਹ ਝੋਟੀ ਹੈਗੀ 2 ਸਾਲ ਦੇ ਕਰੀਬ, 2 ਸਾਲ ਤੋਂ ਘੱਟ ਆ ਥੋੜੀ ਜੀ।
ਹਾਂਜੀ। ਹਾਂਜੀ।
ਹਾਂਜੀ।
ਠੀਕ ਆ। ਰੇਟ ਭਰਾ ਇਹਨਾਂ ਦਾ?
ਇਹਨਾਂ ਦਾ ਫੋਨ ਤੇ ਕਰਾਂਗੇ ਰੇਟ ਵੀਰੇ ਦੋਨਾਂ ਦਾ ਹੀ।
ਰੇਟ ਫੋਨ ਤੇ ਕਰਨਗੇ, ਜਾਇਜ਼ ਹੀ ਹੋਊ।
ਹਾਂਜੀ ਹਾਂ, ਜਾਇਜ਼ ਕਰਾਂਗੇ ਜਮਾਂ।
ਠੀਕ ਹੈ। ਲਓ ਭਰਾ, ਟੀਕੇ ਤੇ ਕਾਬਲਾ ਬਾਈ ਕਹਿੰਦਾ, ਤੇ ਇੱਕ ਥੋੜੀ ਜਿਹੀ ਵੱਡੀ ਆ, ਇੱਕ ਛੋਟੀ ਆ, ਤੇ ਵੱਧ ਜਾਣ।
ਹਾਂਜੀ, ਥੋੜਾ ਹੀ ਫਰਕ ਹੈ ਬਈ, ਉਹ ਵੀ ਕਾਬਲ ਹੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਲਓ ਜੀ, ਥਣ ਤੁਸੀਂ ਚੈੱਕ ਕਰ ਸਕਦੇ ਹੋ, ਬਾਕੀ ਵੱਡੀ ਵੀਡੀਓ ਤੋਰਾ ਤਾਰਾ ਦਿਖਾਇਆ ਵਾ ਕਰਮਾਂ ਵਾਲੀਆਂ ਦਾ। ਠੀਕ ਹੈ ਜੀ। ਲਓ ਜੀ, ਤੋਕੜ ਗੱਭਣ ਗਾਂ ਤੇ ਦੋ ਕੱਟੀਆਂ। ਠੀਕ ਹੈ ਜੀ, ਪਿੰਡ ਦੀਪਗੜ੍ਹ। ਬਾਈ ਦਾ ਨੰਬਰ ਸਕਰੀਨ ਤੇ ਭਰਾ, ਬਾਕੀ ਵੱਡੀ ਵੀਡੀਓ 'ਚ ਤੋਰਾ ਤਾਰਾ ਦਿਖਾਇਆ ਵਾ। Okay bye.